ਭਾਰਤ ਵਿੱਚ ਸਿੱਖਾਂ ਦੀ ਗਿਣਤੀ ਭਾਵੇਂ 2% ਤੋਂ ਵੀ ਘੱਟ ਹੈ, ਪਰ ਦੇਸ਼ ਦੀ ਅਜ਼ਾਦੀ ਲਈ ਸਿੱਖਾਂ ਦੀਆਂ ਕੁਰਬਾਨੀਆਂ ਦੇ ਜ਼ਿਕਰ ਤੋਂ ਬਿਨਾਂ ਅਜ਼ਾਦੀ ਦਾ ਇਤਿਹਾਸ ਲਿਖਿਆ ਹੀ ਨਹੀਂ ਜਾ ਸਕਦਾ। ਭਾਰਤ ਦਾ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਇਹ ਦੇਸ਼ ਆਪਣੇ ਵਸਨੀਕਾਂ ਦੀ ਅਨੈਤਿਕਤਾ, ਚਰਿੱਤਰਹੀਣਤਾ, ਆਪਸੀ ਫੁੱਟ ਅਤੇ ਆਪੋ-ਧਾਪੀ ਕਾਰਨ 2000 ਸਾਲਾਂ ਤੋਂ ਕਦੇ ਸ਼ੱਕਾਂ ਅਤੇ ਹੂਣਾਂ ਦਾ, ਕਦੇ ਗੌਰੀਆਂ ਅਤੇ ਗਜ਼ਨਵੀਆਂ ਦਾ, ਕਦੇ ਖਿਲਜੀਆਂ ਅਤੇ ਤੁਗਲਕਾਂ ਦਾ, ਕਦੇ ਫਾਰਸੀਆਂ ਜਾਂ ਫਰਾਂਸੀਸੀਆਂ ਦਾ, ਕਦੇ ਲੋਧੀਆਂ ਅਤੇ ਮੁਗ਼ਲਾਂ ਦਾ, ਕਿਧਰੇ ਪੁਰਤਗੀਜ਼ੀਆਂ ਅਤੇ ਅੰਗਰੇਜ਼ਾਂ ਦਾ ਗੁਲਾਮ ਹੁੰਦਾ ਆ ਰਿਹਾ ਸੀ। ਇੱਥੇ ਹੀ ਬੱਸ ਨਹੀਂ, ਇਹ ਪਾਣੀ ਭਰਨ ਵਾਲੇ ਮਾਸ਼ਕੀਆਂ ਅਤੇ ਗੁਲਾਮਾਂ ਦਾ ਵੀ ਗੁਲਾਮ ਹੋ ਚੁੱਕਾ ਹੈ। ਇਸ ਲੰਮੀ ਗੁਲਾਮੀ ਨੇ ਇਸ ਦੇਸ਼ ਦੀ ਵੀਰਤਾ, ਅਣਖ ਅਤੇ ਗ਼ੈਰਤ ਨੂੰ ਖ਼ਤਮ ਕਰਕੇ ਰੱਖ ਦਿੱਤਾ ਸੀ। ਮੁਗ਼ਲਾਂ ਦੇ ਰਾਜ ਸਮੇਂ ਜੇਕਰ ਸਿੱਖ ਕੌਮ ਸ਼ਮਸ਼ੀਰ ਚੁੱਕ ਕੇ ਨਾ ਲੜਦੀ ਤਾਂ ਭਾਰਤ ਦਾ ਨਾਮੋ-ਨਿਸ਼ਾਨ ਹੀ ਮਿਟ ਜਾਂਦਾ। ਉਸ ਦੌਰ ਦੇ ਸੁਨਹਿਰੀ ਇਤਿਹਾਸ ਦੀ ਗੱਲ ਛੱਡ ਹੀ ਦਈਏ ਤਾਂ ਅੰਗਰੇਜ਼ਾਂ ਤੋਂ ਦੇਸ਼ ਨੂੰ ਅਜ਼ਾਦ ਕਰਵਾਉਣ ਲਈ ਸਿੱਖਾਂ ਦੀਆਂ ਕੁਰਬਾਨੀਆਂ ਸਭ ਤੋਂ ਵਧੇਰੇ ਹਨ। ਬਾਕੀ ਸਾਰਾ ਭਾਰਤ ਅੰਗਰੇਜ਼ਾਂ ਅੱਗੇ ਗੋਡੇ ਟੇਕ ਚੁੱਕਾ ਸੀ, ਪਰ ਪੰਜਾਬ ਵਿੱਚ ਸਿੱਖਾਂ ਦੀ ਚਮਕਦੀ ਸ਼ਮਸ਼ੀਰ ਨੇ 100 ਸਾਲ ਤੱਕ ਹੋਰ ਖਾਲਸਾ ਰਾਜ ਵਿੱਚ ਅੰਗਰੇਜ਼ਾਂ ਦੇ ਪੈਰ ਨਹੀਂ ਸਨ ਪੈਣ ਦਿੱਤੇ। ਪੰਜਾਬ ਵੀ ਉਹਨਾਂ ਨੇ ਉਦੋਂ ਜਿੱਤਿਆ ਜਦੋਂ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਡੋਗਰਿਆਂ ਨੇ ਅੰਦਰ ਖਾਤੇ ਅੰਗਰੇਜ਼ਾਂ ਨਾਲ ਮਿਲ ਕੇ ਕੌਮ ਨਾਲ ਗੱਦਾਰੀਆਂ ਕੀਤੀਆਂ। ਫਿਰ ਵੀ ਅੰਗਰੇਜ਼ਾਂ ਨੇ ਪੰਜਾਬ ਨੂੰ ਜਿੱਤ ਤਾਂ ਲਿਆ, ਪਰ ਇਸ ਤੋਂ ਪਿੱਛੋਂ ਸਿੱਖਾਂ ਨੇ ਲਗਾਤਾਰ ਅਜ਼ਾਦੀ ਦੇ ਸੰਘਰਸ਼ ਦਾ ਝੰਡਾ ਬੁਲੰਦ ਰੱਖਿਆ, ਨਾ ਖ਼ੁਦ ਆਰਾਮ ਨਾਲ ਬੈਠੇ ਅਤੇ ਨਾ ਹੀ ਅੰਗਰੇਜ਼ਾਂ ਨੂੰ ਬੈਠਣ ਦਿੱਤਾ। ਸਿੱਖਾਂ ਨੂੰ ਜ਼ੁਲਮ ਵਿਰੁੱਧ ਜੂਝਣ ਦਾ ਜਜ਼ਬਾ ਗੁੜ੍ਹਤੀ ਵਜੋਂ ਹੀ ਦਿੱਤਾ ਗਿਆ ਹੈ। ਇਹੀ ਕਾਰਨ ਹੈ ਕਿ ਅਜ਼ਾਦੀ ਦਾ ਕੋਈ ਅੰਦੋਲਨ ਅਜਿਹਾ ਨਹੀਂ ਹੈ ਜਿਸ ਵਿੱਚ ਇਹਨਾਂ ਨੇ ਸਭ ਤੋਂ ਅੱਗੇ ਹੋ ਕੇ ਕੁਰਬਾਨੀਆਂ ਨਾ ਦਿੱਤੀਆਂ ਹੋਣ। 1824 ਈਸਵੀ ਦੇ ਬਰਮਾ ਯੁੱਧ ਦੇ ਇਤਿਹਾਸ 'ਤੇ ਨਜ਼ਰ ਮਾਰੀਏ ਤਾਂ ਪਤਾ ਲੱਗਦਾ ਹੈ ਕਿ ਅੰਗਰੇਜ਼ਾਂ ਕੋਲ ਉਸ ਸਮੇਂ ਸਿੱਖ ਸੈਨਿਕਾਂ ਦੀ ਬਹੁਸੰਖਿਅਕ ਕੰਪਨੀ 47 ਨੇਟਿਵ ਇਨਫੈਂਟਰੀ ਸੀ, ਜਿਸ ਨੇ ਬਰਮਾ ਵਿਰੁੱਧ, ਜੋ ਉਦੋਂ ਭਾਰਤ ਦਾ ਹੀ ਅੰਗ ਸੀ, ਲੜਨ ਤੋਂ ਇਨਕਾਰ ਕਰ ਦਿੱਤਾ ਸੀ ਅਤੇ 1824 ਵਿੱਚ ਬੈਰਕਪੁਰ ਜਾ ਕੇ ਬਰਮੀ ਭਰਾਵਾਂ ਵਿਰੁੱਧ ਲੜਨ ਲਈ ਅੱਗੇ ਵਧਣ ਤੋਂ ਇਨਕਾਰ ਕਰ ਦਿੱਤਾ ਅਤੇ ਵਿਦਰੋਹ ਖੜ੍ਹਾ ਕਰ ਦਿੱਤਾ। 11 ਨਵੰਬਰ 1824 ਨੂੰ ਗੋਰਾ ਫੌਜਾਂ ਦੀ ਸਹਾਇਤਾ ਨਾਲ ਸਰ ਐਡਵਰਡ ਨੇ ਇਸ ਪੂਰੀ ਦੀ ਪੂਰੀ ਇਨਫੈਂਟਰੀ ਨੂੰ ਘੇਰ ਲਿਆ ਅਤੇ ਤੋਪਾਂ ਰੱਖ ਕੇ ਸਭ ਫੌਜੀਆਂ ਨੂੰ ਭੁੰਨ ਦਿੱਤਾ। ਜਿਹੜੇ ਕੁਝ ਉੱਥੋਂ ਜਾਨਾਂ ਬਚਾ ਕੇ ਨੱਠੇ, ਉਹਨਾਂ ਵਿੱਚੋਂ ਬਹੁਤ ਹੁਗਲੀ ਵਿੱਚ ਰੁੜ੍ਹ ਗਏ ਅਤੇ ਜਿਹੜੇ ਬਚ ਗਏ, ਉਹਨਾਂ ਵਿੱਚੋਂ ਬਹੁਤਿਆਂ ਨੂੰ ਬੰਦੀ ਬਣਾ ਲਿਆ ਗਿਆ ਅਤੇ ਸਭ ਨੂੰ ਫਾਂਸੀ 'ਤੇ ਲਟਕਾ ਦਿੱਤਾ ਗਿਆ। ਇਹ ਵਿਦਰੋਹ ਭੜਕਾਉਣ ਦੀ ਪੂਰੀ ਜ਼ਿੰਮੇਵਾਰੀ ਰਿਸਾਲਦਾਰ ਸੁਰ ਸਿੰਘ, ਬੁਲਾਕਾ ਸਿੰਘ ਅਤੇ ਜਾਤਾ ਸਿੰਘ ਅਤੇ ਇੱਕ ਬੰਗਾਲੀ ਅਫ਼ਸਰ ਮਿਸਟਰ ਦਾਸ ਦੇ ਸਿਰ ਮੜ੍ਹੀ ਗਈ। ਰੈਫਰੈਂਸ ਗਲੈਸਗੋ ਹੈਰਲਡ, ਕਲਕੱਤਾ, 3/11/1825। ਇਸ ਵਿਦਰੋਹ ਵਿੱਚ 876 ਤੋਂ 880 ਫੌਜੀ ਜਾਂ ਤਾਂ ਮਾਰੇ ਗਏ ਜਾਂ ਫਾਂਸੀ ਚੜ੍ਹਾਏ ਗਏ। ਇਹਨਾਂ ਵਿੱਚ 500 ਤੋਂ ਵੱਧ ਸਿਰਫ਼ ਸਿੱਖ ਸਨ। ਇਹ ਸਿੱਖ ਯੂਪੀ, ਬਿਹਾਰ ਅਤੇ ਬੰਗਾਲ ਦੇ ਵਸਨੀਕ ਸਨ। 1824 ਵਿੱਚ ਹੀ ਰੁੜਕੀ ਦੇ ਨੇੜੇ ਕੂੰਜਾ ਦੇ ਤਾਲਕੇਦਾਰ ਵਿਜੇ ਸਿੰਘ, ਜੋ ਕਿ ਸਹਾਰਨਪੁਰ ਦੇ ਗੁੱਜਰ ਨਰੇਸ਼ ਰਾਮ ਦਿਆਲ ਦਾ ਭਤੀਜਾ ਸੀ, ਇਹ ਘਰਾਣਾ ਗੁਰੂ ਘਰ ਦਾ ਸੇਵਕ ਘਰਾਣਾ ਸੀ ਅਤੇ ਇਸ ਦੇ ਵੱਡੇ ਵਡੇਰਿਆਂ ਨੂੰ ਸਤਿਗੁਰ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੋਈ ਸੀ ਅਤੇ ਇਸ ਇਲਾਕੇ ਦੇ ਪ੍ਰਸਿੱਧ ਦੇਸ਼ ਭਗਤ ਕਲਵਾ, ਜਿਹੜਾ ਕਿ ਕੇਵਲ ਅੰਗਰੇਜ਼ਾਂ ਨੂੰ ਕਤਲ ਕਰਦਾ, ਸਰਕਾਰੀ ਖ਼ਜ਼ਾਨਾ ਲੁੱਟਦਾ ਅਤੇ ਅੰਗਰੇਜ਼ਾਂ ਦੇ ਬੰਗਲਿਆਂ ਉੱਤੇ ਡਾਕੇ ਮਾਰਦਾ ਅਤੇ ਜੰਗਲਾਂ ਵਿੱਚ ਰਹਿੰਦਾ ਹੁੰਦਾ ਸੀ, ਉਸ ਦੀ ਅੰਗਰੇਜ਼ਾਂ ਵਿਰੁੱਧ ਜੁਲਾਈ 1824 ਈਸਵੀ ਵਿੱਚ ਖੜ੍ਹੀ ਕੀਤੀ ਬਗਾਵਤ ਵਿੱਚ ਗੋਰਾ ਅਤੇ ਗੋਰਖਾ ਫੌਜਾਂ ਨਾਲ ਲੜਦੇ ਹੋਏ 200 ਦੇਸ਼ ਭਗਤ ਸ਼ਹੀਦ ਹੋਏ, ਜਿਨ੍ਹਾਂ ਵਿੱਚ 99 ਸਿੱਖ ਸਨ। 47 ਨੂੰ ਅੰਗਰੇਜ਼ੀ ਸਰਕਾਰ ਨੇ ਫਾਂਸੀ ਦੀ ਸਜ਼ਾ ਦਿੱਤੀ, ਜਿਨ੍ਹਾਂ ਵਿੱਚੋਂ 17 ਸਿੱਖ ਸਨ ਅਤੇ ਕਈ ਸੌ ਦੇਸ਼ ਭਗਤਾਂ ਨੂੰ ਜਲਾਵਤਨ ਕੀਤਾ, ਉਮਰ ਕੈਦ ਦੀਆਂ ਸਜ਼ਾਵਾਂ ਦਿੱਤੀਆਂ ਅਤੇ ਬੰਦੀ ਬਣਾਇਆ। ਇਹਨਾਂ ਵਿੱਚੋਂ ਤਕਰੀਬਨ ਅੱਧੇ ਸਿੱਖ ਸਨ। ਇਹ ਸਿੱਖ ਬਹੁਤ ਕਰਕੇ ਯੂਪੀ ਦੇ ਰਹਿਣ ਵਾਲੇ ਹੀ ਸਨ। 14 ਅਕਤੂਬਰ 1825 ਵਿੱਚ ਗਾਰਨੇਡੀਅਰ ਕੰਪਨੀ, ਜਿਸ ਨੇ ਅਸਾਮ ਜਾ ਕੇ ਅਸਾਮੀ ਭਰਾਵਾਂ ਦੀ ਅਜ਼ਾਦੀ ਖ਼ਤਮ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਅੰਗਰੇਜ਼ਾਂ ਦੀ ਨੀਅਤ ਬਦ ਹੁੰਦੀ ਵੇਖ ਕੇ ਵਿਦਰੋਹ ਖੜ੍ਹਾ ਕਰ ਦਿੱਤਾ ਸੀ, ਅਰ ਕੰਪਨੀ ਦੇ ਸਾਰੇ ਅੰਗਰੇਜ਼ ਅਤੇ ਗੋਰੇ ਅਫ਼ਸਰ ਸਦਾ ਦੀ ਨੀਂਦ ਸੁਆ ਦਿੱਤੇ ਸਨ। ਉਹਨਾਂ ਨੂੰ ਗੋਰਾ ਫੌਜਾਂ ਦੀ ਮਦਦ ਨਾਲ ਘੇਰ ਕੇ ਬਹੁਤਿਆਂ ਨੂੰ ਤਾਂ ਗੋਲੀਆਂ ਨਾਲ ਉਡਾ ਦਿੱਤਾ ਗਿਆ, ਕੰਪਨੀ ਨੂੰ ਤੋੜ ਦਿੱਤਾ ਗਿਆ। ਜਿਹੜੇ ਜੁਆਨ ਬਚ ਗਏ, ਉਹਨਾਂ ਦੇ ਕੋਰਟ ਮਾਰਸ਼ਲ ਕਰਕੇ ਵੱਖ-ਵੱਖ ਸਖ਼ਤ ਦੰਡ ਦਿੱਤੇ ਗਏ। ਇਸ ਬਗਾਵਤ ਦਾ ਦੋਸ਼ ਕਰਤਾਰ ਸਿੰਘ ਅਤੇ ਹਰੀ ਸਿੰਘ ਨਾਂ ਦੇ ਫੌਜੀਆਂ ਦੇ ਸਿਰ ਮੜ੍ਹਿਆ ਗਿਆ। ਇਸ ਕੰਪਨੀ ਵਿੱਚ ਬਿਹਾਰੀ ਸਿੱਖਾਂ ਦੀ ਗਿਣਤੀ ਜ਼ਿਆਦਾ ਸੀ, ਕੁਝ ਅਸਾਮੀ ਸਿੱਖ ਵੀ ਸਨ। ਇਸ ਵਿਦਰੋਹ ਵਿੱਚ ਕੋਈ 400 ਦੇ ਕਰੀਬ ਸਿੱਖ ਸ਼ਹੀਦ ਹੋਏ ਸਨ। ਅੰਗਰੇਜ਼ ਨਵੇਂ-ਨਵੇਂ ਹਥਿਆਏ ਪੰਜਾਬ ਵਿੱਚ ਹਾਲਾਂ ਆਪਣੇ ਪੈਰ ਪੂਰੀ ਤਰ੍ਹਾਂ ਜਮਾ ਵੀ ਨਹੀਂ ਸਨ ਸਕੇ ਕਿ ਜਦ ਨੌਰੰਗਾਬਾਦ ਦੇ ਭਾਈ ਮਹਾਰਾਜ ਸਿੰਘ ਨੇ 1847 ਵਿੱਚ ਵਿਦਰੋਹ ਦਾ ਝੰਡਾ ਬੁਲੰਦ ਕਰ ਦਿੱਤਾ, ਪਰੰਤੂ ਅੱਖਾਂ ਦੀ ਰੌਸ਼ਨੀ ਚਲੇ ਜਾਣ ਕਾਰਨ ਉਸ ਨਾਲ ਇੱਕ ਗੱਦਾਰ ਨੇ ਧਰੋਹ ਕਮਾਇਆ ਅਤੇ ਹਕੂਮਤ ਕੋਲ ਉਸ ਦੀ ਮੁਖ਼ਬਰੀ ਕਰਕੇ ਉਸ ਨੂੰ ਫੜਵਾ ਦਿੱਤਾ। ਹਕੂਮਤ ਨੇ ਉਸ ਨੂੰ ਕਾਲਵਸ ਦੇ ਕੇ ਸਿੰਗਾਪੁਰ ਭੇਜ ਦਿੱਤਾ, ਜਿੱਥੇ ਜੇਲ੍ਹ ਵਿੱਚ ਹੀ ਉਹ ਚਲਾਣਾ ਕਰ ਗਏ। ਇਸ ਤੋਂ ਛੇਤੀ ਹੀ ਮਗਰੋਂ ਸਰਦਾਰ ਅਤਰ ਸਿੰਘ ਅਟਾਰੀ ਵਾਲੇ ਨੇ ਅਜ਼ਾਦੀ ਦਾ ਬਿਗਲ ਵਜਾਇਆ, ਪਰ ਇੱਕ ਸ਼ਕਤੀਸ਼ਾਲੀ ਸਾਮਰਾਜ ਵਿਰੁੱਧ ਉਹ ਕੱਲਮ-ਕੱਲਾ ਕਾਮਯਾਬ ਨਾ ਹੋ ਸਕਿਆ। 1849 ਵਿੱਚ ਸਿੰਘਾਂ ਨੇ ਅੰਗਰੇਜ਼ਾਂ ਨਾਲ ਕੌਮੀ ਅਜ਼ਾਦੀ ਦੀ ਆਖ਼ਰੀ ਜੰਗ ਲੜੀ। ਇਸ ਜੰਗ ਵਿੱਚ ਇੱਕ ਪਾਸੇ ਕੇਵਲ ਸਿੱਖ ਰਜਮੈਂਟਾਂ ਸਨ ਅਤੇ ਦੂਜੇ ਪਾਸੇ ਅੰਗਰੇਜ਼ਾਂ ਨਾਲ ਸਾਰੇ ਭਾਰਤ ਦੀਆਂ ਰਜਮੈਂਟਾਂ, ਗੋਰਖਾ ਅਤੇ ਗੜ੍ਹਵਾਲੀ ਫੌਜਾਂ ਸਨ। ਨਤੀਜੇ ਵਜੋਂ ਸਿੱਖਾਂ ਦੀ ਹਾਰ ਹੋਈ ਅਤੇ ਸੰਪੂਰਨ ਭਾਰਤ ਅੰਗਰੇਜ਼ੀ ਰਾਜ ਵਿੱਚ ਮਿਲਾ ਦਿੱਤਾ ਗਿਆ। ਇਸੇ ਸਾਲ ਦੇ ਅੰਤ ਵਿੱਚ ਸਰ ਚਾਰਲਸ ਕੈਪੀਅਰ ਨੇ ਅਜਿਹੇ ਅੰਕੜੇ ਇਕੱਠੇ ਕਰ ਲਏ, ਜਿਨ੍ਹਾਂ ਤੋਂ ਇਹ ਕਲੀਅਰ ਹੁੰਦਾ ਸੀ ਕਿ ਪੰਜਾਬ ਵਿੱਚ 50 ਤੋਂ ਵੱਧ ਰਜਮੈਂਟਾਂ ਅੰਗਰੇਜ਼ ਸਾਮਰਾਜ ਵਿਰੁੱਧ ਬਗਾਵਤ ਕਰਨ ਲਈ ਮੌਕੇ ਦੀ ਤਾੜ ਵਿੱਚ ਤਿਆਰ ਬੈਠੀਆਂ ਸਨ। ਪਰ ਚਾਰਲਸ ਕੈਪੀਅਰ ਦੀ ਪਹਿਲੀ ਕੀਤੀ ਤਿਆਰੀ ਕਾਰਨ ਇਹ ਬਗਾਵਤ ਸਫਲ ਨਾ ਹੋ ਸਕੀ। ਸਿੱਖ ਰੈਜੀਮੈਂਟਲ ਸੈਂਟਰ, ਜਿੱਥੋਂ ਇਹ ਬਗਾਵਤ ਸ਼ੁਰੂ ਹੋਈ ਸੀ, ਉਸ ਨੂੰ ਬਰਖਾਸਤ ਕਰ ਦਿੱਤਾ ਗਿਆ ਅਤੇ 95 ਸਿੱਖ ਫੌਜੀਆਂ ਨੂੰ ਵੱਖ-ਵੱਖ ਸਜ਼ਾਵਾਂ ਹੋਈਆਂ। ਅੰਗਰੇਜ਼ਾਂ ਵਿਰੁੱਧ ਸ਼ਾਂਤਮਈ ਅੰਦੋਲਨ ਸਭ ਤੋਂ ਪਹਿਲਾਂ 1869 ਵਿੱਚ, ਅਜੇ ਜਦੋਂ ਕਾਂਗਰਸ ਸਰਕਾਰ ਬਣੀ ਹੀ ਨਹੀਂ ਸੀ, ਇੱਕ ਸਿੱਖ ਸ਼ਖ਼ਸੀਅਤ ਬਾਬਾ ਰਾਮ ਸਿੰਘ ਜੀ ਨੇ ਆਰੰਭ ਕੀਤਾ ਸੀ।
ਉਹਨਾਂ ਨੇ ਅੰਗਰੇਜ਼ੀ ਜ਼ਬਾਨ, ਅੰਗਰੇਜ਼ੀ ਲਿਬਾਸ, ਅੰਗਰੇਜ਼ੀ ਸਰਕਾਰ ਦੀਆਂ ਨੌਕਰੀਆਂ, ਸਰਕਾਰੀ ਅਦਾਲਤਾਂ, ਡਾਕਖਾਨੇ, ਰੇਲ ਗੱਡੀਆਂ ਵਗੈਰਾ ਦਾ ਬਾਈਕਾਟ ਕਰਨ ਦਾ ਪ੍ਰੋਗਰਾਮ ਦੇਸ਼ ਨੂੰ ਦਿੱਤਾ ਅਤੇ ਦੇਸ਼ ਭਰ ਵਿੱਚ ਅੰਗਰੇਜ਼ ਸਰਕਾਰ ਦੇ ਮੁਕਾਬਲੇ ਆਪਣੀ ਸਰਕਾਰ ਕਾਇਮ ਕਰਨ ਦੀ ਵਿਉਂਤ ਬਣਾਈ। ਪੰਜਾਬ ਵਿੱਚ ਤਾਂ ਥਾਈਂ-ਥਾਈਂ ਉਹਨਾਂ ਨੇ ਆਪਣੇ ਸੂਬੇ ਵੀ ਸਥਾਪਤ ਕਰ ਦਿੱਤੇ ਸੀ। ਨੇਪਾਲ ਨਰੇਸ਼ ਅਤੇ ਰੂਸ ਸਰਕਾਰ ਦੀ ਸਹਾਇਤਾ ਦਾ ਵਿਸ਼ਵਾਸ ਵੀ ਪ੍ਰਾਪਤ ਕਰ ਲਿਆ ਸੀ, ਪਰ ਭਾਰਤ ਵਿੱਚ ਜਾਤੀਵਾਦ ਅਤੇ ਜੈ ਚੰਦੀ ਜ਼ਹਿਨੀਅਤ ਨੇ ਪੰਜਾਬ ਤੋਂ ਬਾਹਰਲੇ ਕਿਸੇ ਭਾਰਤੀ ਦਾ ਸਹਿਯੋਗ ਬਾਬਾ ਜੀ ਨੂੰ ਨਾ ਮਿਲਣ ਦਿੱਤਾ। ਸਿੱਖ ਸੂਰਬੀਰਾਂ ਨੇ ਮਿਲਟਰੀ ਵਿੱਚ ਵੀ ਅੰਗਰੇਜ਼ ਹਕੂਮਤ ਵਿਰੁੱਧ ਬਗਾਵਤ ਫੈਲਾਉਣ ਦਾ ਯਤਨ ਕੀਤਾ। ਥਾਉਂ-ਥਾਈਂ ਸਿਰਲੱਥ ਸੂਰਮੇ ਇਸ ਮਕਸਦ ਲਈ ਸਥਾਪਨ ਕੀਤੇ ਗਏ। ਕਾਬਲ ਵਿੱਚ ਭਾਈ ਬਿਸ਼ਨ ਸਿੰਘ, ਗਵਾਲੀਅਰ ਵਿੱਚ ਭਾਈ ਨਰੈਣ ਸਿੰਘ, ਕਾਸ਼ੀ ਵਿੱਚ ਭਾਈ ਕਾਹਨ ਸਿੰਘ ਨੂੰ ਇਸ ਮਕਸਦ ਲਈ ਨਿਯੁਕਤ ਕੀਤਾ ਗਿਆ। 1872 ਵਿੱਚ ਸਿੰਘਾਂ ਨੇ ਅਸਲਾ ਖਾਨੇ ਉੱਤੇ ਕਬਜ਼ਾ ਕਰਨ ਦਾ ਫੈਸਲਾ ਕੀਤਾ। ਇਸ ਕੋਸ਼ਿਸ਼ ਵਿੱਚ ਕੋਤਵਾਲ ਅਤੇ ਸੱਤ ਫੌਜੀ ਮਾਰੇ ਗਏ। ਲੁਧਿਆਣੇ ਦੇ ਡੀਸੀ ਨੇ ਫੌਜੀ ਸਹਾਇਤਾ ਮੰਗੀ ਅਤੇ ਨਾਲ ਲੱਗਦੀਆਂ ਰਿਆਸਤਾਂ ਨੂੰ ਵੀ ਮਦਦ ਕਰਨ ਲਈ ਕਿਹਾ। ਇਸ ਤਰ੍ਹਾਂ ਇੱਕ ਬੜੀ ਵੱਡੀ ਫੌਜ ਰਾਹੀਂ ਸਿੰਘਾਂ ਦੇ ਇਸ ਦਲ ਨੂੰ ਗ੍ਰਿਫ਼ਤਾਰ ਕਰ ਲਿਆ ਗਿਆ। ਰੈਫਰੈਂਸ: ਸਰਦਾਰ ਅਜਾਇਬ ਸਿੰਘ, BA LLB. ਜੇਕਰ ਬਾਕੀ ਦੇ ਭਾਰਤ ਨੇ ਬਾਬਾ ਰਾਮ ਸਿੰਘ ਜੀ ਨੂੰ ਉਦੋਂ ਸਹਿਯੋਗ ਦਿੱਤਾ ਹੁੰਦਾ ਅਤੇ ਉਹਨਾਂ ਦੇ ਪ੍ਰੋਗਰਾਮ ਨੂੰ ਅਪਣਾਇਆ ਹੁੰਦਾ ਤਾਂ ਦੇਸ਼ ਨੂੰ ਆਜ਼ਾਦ ਹੋਣ ਲਈ ਹੋਰ ਪੌਣੀ ਸਦੀ, 1947 ਤੱਕ ਦੀ ਉਡੀਕ ਨਾ ਕਰਨੀ ਪੈਂਦੀ। ਭਾਰਤ ਵਿੱਚ ਹਿੰਦੂ ਫਿਰਕਾ ਪ੍ਰਸਤੀ ਅਤੇ ਜੈ ਚੰਦੀ ਜ਼ਹਿਨੀਅਤ ਕਾਰਨ ਬਾਬਾ ਜੀ ਦਾ ਅੰਦੋਲਨ ਸਫਲ ਨਾ ਹੋ ਸਕਿਆ। ਸਿੱਟੇ ਦੇ ਤੌਰ 'ਤੇ ਬਾਬਾ ਜੀ ਅਤੇ ਉਹਨਾਂ ਦੇ 12 ਸਾਥੀਆਂ ਨੂੰ ਨਜ਼ਰਬੰਦ ਕਰਕੇ ਬਰਮਾ ਵਿੱਚ ਕੈਦ ਕਰ ਦਿੱਤਾ ਗਿਆ। ਜਨਵਰੀ 1872 ਵਿੱਚ 64 ਨਾਮਧਾਰੀ ਸਿੰਘ ਸੂਰਬੀਰਾਂ ਨੂੰ ਤੋਪਾਂ ਨਾਲ ਉਡਾ ਦਿੱਤਾ ਗਿਆ। ਕਈਆਂ ਨੂੰ ਉਮਰ ਕੈਦਾਂ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ, ਕਈਆਂ ਦੀਆਂ ਜਾਇਦਾਦਾਂ ਦੀ ਜ਼ਬਤੀ ਅਤੇ ਕਈ ਕਾਲੇ ਪਾਣੀ ਭੇਜ ਦਿੱਤੇ ਗਏ। ਸਰਦਾਰ ਦਿਆਲ ਸਿੰਘ ਜੀ ਨੂੰ ਦਿਆਲ ਸਿੰਘ ਕਾਲਜ ਜਾਂ ਦੈਨਿਕ ਟ੍ਰਿਬਿਊਨ ਤੋਂ ਤਾਂ ਕਈ ਸੱਜਣ ਜਾਣਦੇ ਹੋਣਗੇ, ਪਰ ਇੱਕ ਮਹਾਨ ਦੇਸ਼ ਭਗਤ ਅਤੇ ਪਹਿਲੀ ਸਫ਼ ਦੇ ਮਹਾਨ ਨੈਸ਼ਨਲ ਲੀਡਰ ਦੇ ਤੌਰ 'ਤੇ ਕੋਈ ਨਹੀਂ ਜਾਣਦਾ ਹੋਵੇਗਾ। ਉਹਨਾਂ ਦੇ ਦਾਦਾ ਭਾਈ ਨਾਰੋ ਜੀ ਦੇ ਪੱਧਰ ਦੇ ਨੈਸ਼ਨਲ ਲੀਡਰ ਸਨ ਅਤੇ 1893 ਦੇ ਆਲ ਇੰਡੀਆ ਨੈਸ਼ਨਲ ਕਾਂਗਰਸ ਦੇ ਲਾਹੌਰ ਸੈਸ਼ਨ ਦੇ ਪ੍ਰਧਾਨ ਚੁਣੇ ਗਏ ਸਨ। 1907 ਵਿੱਚ ਸਰਦਾਰ ਅਜੀਤ ਸਿੰਘ, ਸ਼ਹੀਦ ਭਗਤ ਸਿੰਘ ਜੀ ਦੇ ਚਾਚਾ ਜੀ ਨੇ ਪਗੜੀ ਸੰਭਾਲ ਜੱਟਾ ਦੀ ਵੰਗਾਰ ਪਾ ਕੇ ਦੇਸ਼ ਦੇ ਲੋਕਾਂ ਨੂੰ ਹਲੂਣਿਆ ਅਤੇ ਅੰਗਰੇਜ਼ ਸਰਕਾਰ ਨੂੰ ਇੱਕ ਖੁੱਲ੍ਹਾ ਚੈਲੰਜ ਕੀਤਾ, ਪਰ ਹਾਲਾਤ ਸਾਜ਼ਗਾਰ ਨਾ ਹੋਣ ਕਰਕੇ ਉਹ ਆਪਣੇ ਦੂਜੇ ਸਾਥੀਆਂ ਲਾਲਾ ਹਰਦਿਆਲ ਅਤੇ ਰਾਸ ਬਿਹਾਰੀ ਬੋਸ ਨਾਲ ਦੇਸ਼ ਵਿੱਚੋਂ ਬਾਹਰ ਨਿਕਲ ਗਏ ਅਤੇ ਕੈਲੀਫੋਰਨੀਆ ਵਿੱਚ ਹੈੱਡਕੁਆਰਟਰ ਰੱਖ ਕੇ ਭਾਰਤ ਅਜ਼ਾਦੀ ਦੀ ਲਹਿਰ ਨੂੰ ਚਲਾਉਣ ਲੱਗੇ। ਅਮਰੀਕਾ ਅਤੇ ਕੈਨੇਡਾ ਦੇ ਸਿੱਖਾਂ ਨੇ ਗਦਰ ਪੱਤਰਿਕਾ ਦੇ ਨਾਂ ਦਾ ਅਖ਼ਬਾਰ ਚਾਲੂ ਕੀਤਾ ਅਤੇ ਵਿਦੇਸ਼ਾਂ ਵਿੱਚ ਰਹਿੰਦੇ ਸਿੱਖਾਂ ਨੂੰ ਦੇਸ਼ ਦੀ ਸੁਤੰਤਰਤਾ ਲਈ ਪ੍ਰੇਰਿਤ ਕਰਨ ਦਾ ਕੰਮ ਆਰੰਭ ਕੀਤਾ। ਇਸੇ ਸਾਲ ਹੀ ਕੈਨੇਡਾ ਵਿੱਚ ਬੱਬਰ ਅਕਾਲੀ ਲਹਿਰ ਅਤੇ ਕੈਲੀਫੋਰਨੀਆ ਵਿੱਚ ਗਦਰ ਪਾਰਟੀ ਸੰਗਠਨ ਕੀਤੇ ਗਏ। 1913 ਵਿੱਚ ਬਾਬਾ ਸੋਹਣ ਸਿੰਘ ਜੀ ਭਕਨਾ ਨੇ ਭਾਰਤ ਵਿੱਚ ਗਦਰ ਪਾਰਟੀ ਦੀ ਨੀਂਹ ਰੱਖੀ। ਇਸ ਪਾਰਟੀ ਦੇ ਜਾਂਬਾਜ਼ ਵਰਕਰਾਂ ਨੇ ਦੇਸ਼ ਵਿੱਚ ਥਾਉਂ-ਥਾਈਂ ਅੰਗਰੇਜ਼ਾਂ ਅਤੇ ਉਹਨਾਂ ਦੇ ਪਿੱਠੂਆਂ ਅਤੇ ਦੇਸ਼ ਧਰੋਹੀਆਂ ਨੂੰ ਚੁਣ-ਚੁਣ ਕੇ ਬੰਨੇ ਲਾਇਆ।
1914 ਵਿੱਚ ਬਾਬਾ ਗੁਰਦਿੱਤ ਸਿੰਘ ਜੀ ਨੇ ਕਾਮਾਗਾਟਾ ਮਾਰੂ ਜਹਾਜ਼ ਵਿੱਚ ਪਰਦੇਸਾਂ ਵਿੱਚ ਵਸਦੇ ਸਿਰਲੱਥ ਅਜ਼ਾਦੀ ਘੁਲਾਟੀਆਂ ਨੂੰ ਜਦੋਂ ਕੈਨੇਡਾ ਸਰਕਾਰ ਨੇ ਵੈਨਕੂਵਰ ਬੰਦਰਗਾਹ ਉੱਤੇ ਉਤਰਨ ਨਾ ਦਿੱਤਾ ਤਾਂ ਉਹਨਾਂ ਨੂੰ ਭਾਰਤ ਵਿੱਚ ਲਿਆਂਦਾ। ਇਹਨਾਂ 375 ਬੀਰ ਦੇਸ਼ ਭਗਤਾਂ ਦਾ ਦੇਸ਼ ਦੀ ਅਜ਼ਾਦੀ ਲਈ ਕੋਈ ਆਪਣਾ ਹੀ ਪ੍ਰੋਗਰਾਮ ਸੀ, ਪਰ ਜਹਾਜ਼ ਦੇ ਬਜਬਜ ਘਾਟ ਤੇ ਲੱਗਣ ਤੋਂ ਪਹਿਲਾਂ ਹੀ ਸਾਮਰਾਜ ਨੂੰ ਭਿਣਕ ਪੈ ਗਈ ਅਤੇ ਉਹਨਾਂ ਨੂੰ ਬਜਬਜ ਘਾਟ ਤੇ ਜਹਾਜ਼ ਦੇ ਲੱਗਦਿਆਂ ਹੀ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਬਾਬਾ ਗੁਰਦਿੱਤ ਸਿੰਘ ਜੀ ਇਸ ਮੌਕੇ ਅੰਗਰੇਜ਼ਾਂ ਦੇ ਹੱਥ ਨਾ ਆਏ ਅਤੇ ਰੂਪੋਸ਼ ਹੋ ਗਏ। 50 ਸਿੱਖ ਸੂਰਬੀਰ ਬੰਦਰਗਾਹ ਉੱਤੇ ਹੀ ਸ਼ਹੀਦੀ ਜਾਮ ਪੀ ਗਏ, ਬਾਕੀਆਂ ਨੂੰ ਬੰਦੀ ਬਣਾ ਲਿਆ ਗਿਆ। ਕਾਮਾਗਾਟਾ ਮਾਰੂ ਦੇ ਕੁੱਲ 376 ਯਾਤਰੂਆਂ ਵਿੱਚੋਂ 355 ਸਿੱਖ ਸਨ ਅਤੇ ਸ਼ਹੀਦ ਹੋਣ ਵਾਲੇ 50 ਦੇ 50 ਹੀ ਸਿੱਖ ਸਨ। ਇਹ ਘਟਨਾ 29 ਸਤੰਬਰ 1914 ਦੀ ਹੈ। ਇਹ ਸਾਰੇ ਸਾਕੇ ਦੀ ਖ਼ਬਰ ਜਦੋਂ ਵਿਦੇਸ਼ਾਂ ਵਿੱਚ ਪਹੁੰਚੀ ਤਾਂ ਹਰ ਥਾਈਂ ਅੰਗਰੇਜ਼ਾਂ ਦੇ ਵਿਰੁੱਧ ਰੋਸ ਇੱਕਦਮ ਭੜਕ ਗਿਆ ਅਤੇ ਮਨੀਲਾ, ਸ਼ੰਘਾਈ, ਜਾਪਾਨ, ਅਮਰੀਕਾ ਵਗੈਰਾ ਦੇ ਵਿੱਚ ਵਸਦੇ 170 ਸਿੰਘਾਂ ਦਾ ਇੱਕ ਜਥਾ 24 ਅਕਤੂਬਰ 1914 ਨੂੰ ਭਾਰਤ ਪਹੁੰਚਿਆ। ਪਰ ਸਭ ਨੂੰ ਹੀ ਗ੍ਰਿਫ਼ਤਾਰ ਕਰਕੇ ਭਾਰਤ ਵਿੱਚ ਸਭ ਤੋਂ ਵੱਧ ਤਕਲੀਫ਼ਾਂ ਦੇ ਕੇ ਅੱਤ ਦੁਖਦਾਈ ਜੇਲ੍ਹਾਂ ਮਿੰਟਗੁਮਰੀ ਅਤੇ ਮੁਲਤਾਨ ਵਿੱਚ ਡੱਕ ਦਿੱਤਾ ਗਿਆ। ਮਾਰਚ 1915 ਤੀਕ 3125 ਸਿੰਘ ਦੁਨੀਆ ਭਰ ਵਿੱਚੋਂ ਵੱਖ-ਵੱਖ ਦੇਸ਼ਾਂ ਤੋਂ ਪੰਜਾਬ ਆਣ ਪਹੁੰਚੇ ਸਨ ਅਤੇ ਇਸ ਨੇ ਗਦਰ ਮਚਾ ਕੇ ਅਜ਼ਾਦੀ ਦੀ ਲਹਿਰ ਨੂੰ ਕਾਫ਼ੀ ਤੇਜ਼ ਕਰ ਦਿੱਤਾ ਸੀ। ਰੈਫਰੈਂਸ ਸਰਦਾਰ ਅਜਾਇਬ ਸਿੰਘ, BA LLB. 1915 ਤੋਂ 1916 ਵਿੱਚ ਸਰਦਾਰ ਕਰਤਾਰ ਸਿੰਘ ਸਰਾਭਾ ਨੇ ਅਜ਼ਾਦੀ ਦੇ ਜਜ਼ਬੇ ਦਾ ਮੁਆਤਾ ਭਾਰਤੀ ਫੌਜੀਆਂ ਦੇ ਦਿਲਾਂ ਵਿੱਚ ਲਾਉਣ ਦਾ ਪ੍ਰੋਗਰਾਮ ਬਣਾਇਆ, ਪਰ ਉਹ ਸਫਲ ਨਾ ਹੋ ਸਕਿਆ ਅਤੇ 14 ਨਵੰਬਰ 1917 ਨੂੰ ਆਪਣੇ 12 ਸਿੱਖ ਸਾਥੀਆਂ ਸਮੇਤ ਫਾਂਸੀ ਦੇ ਤਖ਼ਤੇ ਤੇ ਲਟਕਾ ਦਿੱਤਾ ਗਿਆ। ਉਸ ਦੇ 15 ਹੋਰ ਸਾਥੀਆਂ ਨੂੰ ਸਿਵਲ ਅਤੇ ਮਿਲਟਰੀ ਅਦਾਲਤਾਂ ਨੇ ਮੌਤ ਦੀਆਂ ਸਜ਼ਾਵਾਂ ਦਿੱਤੀਆਂ। ਇਸ ਸਮੇਂ ਵਿੱਚ ਬਾਬਿਆਂ ਨੇ ਆਪਣੀਆਂ ਜਾਇਦਾਦਾਂ ਅਤੇ ਨਿੱਕ ਸੁੱਖ ਵੇਚ ਵੱਟ ਕੇ ਅਮਰੀਕਾ ਅਤੇ ਕੈਨੇਡਾ ਪਹੁੰਚ ਕੇ ਉੱਥੇ ਵਸਦੇ ਭਾਰਤੀਆਂ ਨੂੰ ਦੇਸ਼ ਸੁਤੰਤਰਤਾ ਅੰਦੋਲਨ ਵਿੱਚ ਆਪਣਾ ਹਿੱਸਾ ਪਾਉਣ ਦੀ ਭਰਪੂਰ ਪ੍ਰੇਰਨਾ ਦੇਣ ਵਿੱਚ ਸ਼ਲਾਘਾਯੋਗ ਕੰਮ ਕੀਤਾ। ਅਪ੍ਰੈਲ 1919 ਨੂੰ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਵਿਖੇ ਜਲ੍ਹਿਆਂਵਾਲੇ ਬਾਗ ਦਾ ਖੂਨੀ ਕਾਂਡ ਹੋਇਆ, ਜਿਸ ਦੇ ਵਿੱਚ ਸ਼ਹੀਦ ਹੋਣ ਵਾਲੇ 1300 ਦੇਸ਼ ਭਗਤਾਂ ਦੇ ਵਿੱਚੋਂ 799 ਸਿਰਫ਼ ਅਤੇ ਸਿਰਫ਼ ਸਿੱਖ ਸੂਰਬੀਰ ਹੀ ਸਨ।